ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਣਗੇ, ਖੁਸ਼ ਹੋਣਗੇ ਤੇ ਤੰਦਰੁਸਤ ਹੋਣਗੇ। ਤੇ ਅੱਜ ਦੀ ਜਿਹੜੀ ਆਪਣੀ ਵੀਡੀਓ, ਤੁਹਾਨੂੰ ਪਤਾ ਹੈ ਜੀ, ਆਪਣਾ ਅੱਜ ਹੈਗਾ ਲਾਸਟ ਡੇ ਸੱਤ ਡੇ ਹੇਅਰ ਗਰੋਥ ਦਾ। ਆਪਾਂ ਨੇ ਲਾਸਟ ਦਿਨ ਹੈਗਾ ਆਪਣਾ ਤੇ ਅੱਜ ਹੈਗਾ ਦਿਨ ਸੱਤ, ਦਿਨ ਸੱਤਵਾਂ ਦਿਨ ਹੈ ਅੱਜ ਆਪਣਾ, ਠੀਕ ਹੈ। ਤੇ ਅੱਜ ਆਪਾਂ ਕੀ ਲੈ ਕੇ ਆਏ ਆ? ਪਹਿਲਾਂ ਤਾਂ ਮੈਂ ਕੱਲ ਸੋਚਿਆ ਸੀਗਾ ਕਿ ਮੈਂ ਤੁਹਾਨੂੰ ਵਧੀਆ ਵਧੀਆ ਛੋਟੇ ਛੋਟੇ ਹੈਕਸ ਦੱਸੂਗੀ ਵਾਰਾ ਵਾਲਾਂ ਬਾਰੇ, ਬਟ ਫਿਰ ਮੈਂ ਸੋਚਿਆ ਕਿ ਨਹੀਂ, ਸੱਤ ਡੇ ਹੇਅਰ ਗਰੋਥ ਚੈਲੰਜ ਵਿੱਚ ਇੱਕ ਹੇਅਰ ਮਾਸਕ ਦਾ ਹੋਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਕੋਈ ਐਵੇਂ ਦਾ ਮਾਸਕ ਜਿਹੜਾ ਸਿਰਫ ਆਪਾਂ ਥੋੜੇ ਟਾਈਮ ਲਗਾਉਣਾ ਹੈ ਤੇ ਉਹ ਤੋਂ ਬਾਅਦ ਆਪਣੇ ਜਿਹੜੇ ਵਾਲਾਂ ਦੀ ਹੇਅਰ ਗਰੋਥ ਹੈ, ਵਾਲਾਂ ਦਾ ਝੜਨਾ ਇੱਕਦਮ ਰੁਕ ਜਾਵੇ। ਤੇ ਮੈਂ ਉਹੀ ਸੋਚਿਆ ਕਿਉਂਕਿ ਸੱਤ ਡੇ ਹੇਅਰ ਗਰੋਥ ਚੈਲੰਜ ਤਾਂ ਹੋ ਗਿਆ, ਬਟ ਆਪਾਂ ਨੇ ਕੋਈ ਹੇਅਰ ਮਾਸਕ ਨਹੀਂ ਅਪਲਾਈ ਕੀਤਾ। ਮੈਂ ਹੁਣ ਤੱਕ ਸੋਚਿਆ ਤੁਹਾਨੂੰ ਈਜੀ ਈਜੀ ਮੈਥਡ ਦੱਸਾਂ, ਹਨਾ, ਸੌਖੇ ਸੌਖੇ ਤਰੀਕੇ ਜਿਹੜੇ ਹਰ ਕੋਈ ਕਰ ਸਕਦਾ ਏ, ਕਿਉਂਕਿ ਇਹ ਮੇਰਾ ਪਹਿਲਾ ਚੈਲੰਜ ਸੀਗਾ ਸੱਤ ਡੇ ਦਾ, ਹਨਾ, ਤੇ ਇਸੇ ਕਰਕੇ ਮੈਂ ਈਜ਼ੀ ਈਜ਼ੀ ਪੁਆਇੰਟ ਦੱਸ ਰਹੀ ਤੁਹਾਨੂੰ। ਪਰ ਇੱਕ ਹੇਅਰ ਮਾਸਕ ਦਾ ਹੋਣਾ ਇੱਕ ਚੈਲੰਜ ਵਿੱਚ ਜ਼ਰੂਰੀ ਹੈ ਤੇ ਅੱਜ ਮੈਂ ਉਹੀ ਲੈ ਕੇ ਆਈ ਹਾਂ। ਕਿਹੜਾ ਹੈ ਜੀ ਉਹ ਹੇਅਰ ਮਾਸਕ? ਮੈਂ ਤੁਹਾਨੂੰ ਦੱਸਦੀ ਹਾਂ, ਇੰਨਾ ਜ਼ਿਆਦਾ ਵਧੀਆ ਹੈ ਨਾ ਉਹ। ਹਾਂ, ਪਰ ਜਿਹੜੇ ਸਬਰ ਵਾਲੇ ਐ, ਨਿਮਰਤਾ ਵਾਲੇ ਐ, ਉਹ ਉਹੀ ਇਹਨੂੰ ਵਰਤਣ, ਉਹੀ ਯੂਜ਼ ਕਰਨ, ਉਹੀ ਬਣਾਉਣ, ਕਿਉਂਕਿ ਇਹਦੇ ਥੋੜਾ ਜਿਹਾ ਉਹ ਕਰਦੇ ਨੇ ਵੀ ਨਹੀਂ, ਅਸੀਂ ਨਹੀਂ ਆਹ ਕਰਨਾ ਹੈਗਾ। ਇਹ 'ਚ ਥੋੜਾ ਟਾਈਮ ਤਾਂ ਲੱਗੂਗਾ, ਬਟ ਇਹਦਾ ਰਿਜ਼ਲਟ ਵੀ ਉਵੇਂ ਦਾ ਹੀ ਆਊਗਾ ਜਿਵੇਂ ਦੇ ਇਹਦੇ 'ਚ ਇਨਗਰੀਡੀਐਂਟ ਨੇ। ਤੇ ਆਪਾਂ ਹੁਣ ਟਾਈਮ ਨੂੰ ਜ਼ਿਆਦਾ ਵੇਸਟ ਨਹੀਂ ਕਰਨਾ ਹੈਗਾ। ਜੇ ਤੁਸੀਂ ਵੀ ਮੇਰੇ ਨਾਲ ਇਹ ਸੱਤ ਡੇ ਹੇਅਰ ਗਰੋਥ ਚੈਲੰਜ ਨੂੰ ਫੋਲੋ ਕੀਤਾ ਆ, ਤਾਂ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਠੀਕ ਹੈ ਜੀ। ਆਪਾਂ ਕਿਉਂ ਆਪਣਾ ਫਾਇਦਾ ਸੋਚੀਏ, ਕਿਸੇ ਹੋਰ ਦਾ ਵੀ ਫਾਇਦਾ ਹੋਣਾ ਚਾਹੀਦਾ ਹੈ ਨਾ। ਤਾਂ ਆਪਣੇ ਨਾਲ ਦੇ ਨਾਲ ਵੀ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ, ਬਹੁਤ ਬਹੁਤ ਧੰਨਵਾਦ ਆ ਜੀ ਮੈਂ ਤੁਹਾਡੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮੈਂ। ਤੇ ਚਲੋ ਜੀ, ਹੁਣ ਟਾਈਮ ਨੂੰ ਵੇਸਟ ਨਹੀਂ ਕਰਦੇ ਹੈਗੇ, ਠੀਕ ਹੈ ਜੀ, ਆਪਾਂ ਸਿੱਧਾ ਵੀਡੀਓ ਸਟਾਰਟ ਕਰਦੇ ਹਾਂ। ਮੈਂ ਤੁਹਾਨੂੰ ਸਾਈਡ ਤੇ ਦਿਖਾ ਦੂੰਗੀ ਕਿਵੇਂ ਬਣਾਉਣਾ ਆ, ਠੀਕ ਹੈ, ਕੀ ਕੀ ਇਹਦੇ 'ਚ ਇਨਗਰੀਡੀਐਂਟ ਪੈਣੇ ਆ, ਤੁਸੀਂ ਦੇਖ ਲਓ ਜੀ। ਤੇ ਮੈਂ ਇੱਥੇ ਨੋਟ ਕਰਕੇ ਰੱਖਿਆ ਕੁਝ ਮੇਨ ਮੇਨ ਪੁਆਇੰਟ, ਮੈਂ ਉਹ ਵੀ ਤੁਹਾਨੂੰ ਦੱਸ ਦਵਾਂ, ਹਨਾ। ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਮੇਥੀ ਪਾਊਡਰ ਲਿੱਤਾ ਹੈ, ਠੀਕ ਹੈ ਜੀ। ਮੇਥੀ ਪਾਊਡਰ ਵਿੱਚ ਬਹੁਤ, ਹੁਣ ਮੇਥੀ ਪਾਊਡਰ ਤੁਹਾਨੂੰ ਪਤਾ ਆਪਾਂ ਮੇਥੇ ਦਾ ਟੋਨਰ ਇਹ ਤੋਂ ਪਹਿਲਾਂ ਮੈਜਿਕ ਵਾਟਰ ਟਰਾਈ ਕੀਤਾ ਹੈ, ਬਹੁਤ ਵਧੀਆ ਹੈ ਜੀ, ਠੀਕ ਹੈ। ਇਹਦੇ 'ਚ ਆਇਰਨ ਤੇ ਪ੍ਰੋਟੀਨ ਵਧੀਆ ਮਾਤਰਾ 'ਚ ਹੁੰਦੇ ਹਨ, ਜਿਹੜੇ ਕਿ ਆਪਣੇ ਵਾਲਾਂ ਲਈ, ਆਪਣੀ ਹੈਲਥ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਹਨ। ਜਿਹੜਾ ਇਹ ਮੇਥੀ ਦਾ ਪਾਊਡਰ ਆਪਣੀ ਸਕੈਲਪ ਨੂੰ ਬਹੁਤ ਵਧੀਆ ਰੱਖਦਾ ਹੈ, ਠੀਕ ਹੈ, ਹੇਅਰ ਗਰੋਥ ਨੂੰ ਬੂਸਟ ਕਰਦਾ ਹੈ, ਸ਼ਾਈਨ ਲੈ ਕੇ ਆਉਂਦਾ ਆਪਣੇ ਵਾਲਾਂ 'ਚ। ਜਿਹੜੇ ਆਪਣੇ ਵਾਲ ਡੈਮੇਜ ਹੋ ਚੁੱਕੇ ਆ, ਟੁੱਟੇ ਫੁੱਟੇ ਆ, ਹਨਾ, ਅੱਧ ਵਿਚਕਾਰੋਂ ਜਾਂ ਥੱਲੇ ਤੋਂ ਵਿਚਕਾਰੋਂ, ਉਵੇਂ ਦੇ ਉਹਨੂੰ ਵਾਲਾਂ ਨੂੰ ਠੀਕ ਕਰਦਾ ਆ, ਠੀਕ ਹੈ। ਮੇਥੇ ਪਾਊਡਰ ਦੇ ਦੋ ਚਮਚ ਲੱਤੇ ਆ ਮੈਂ ਇੱਥੇ। ਆਮਲਾ ਪਾਊਡਰ ਆਮਲਾ ਪਾਊਡਰ ਦਾ ਤਾਂ ਹੁਣ ਤੁਹਾਨੂੰ ਕੀ ਦੱਸਾਂ, ਇਹਨੂੰ ਖਾਓ ਵੀ ਤੇ ਲਗਾਓ ਵੀ, ਠੀਕ ਹੈ। ਆਮਲੇ ਦਾ ਮੁਰੱਬਾ ਖਾ ਸਕਦੇ ਹੋ ਡੇਲੀ, ਇੱਕ ਕੱਚਾ ਆਮਲਾ ਖਾ ਸਕਦੇ ਹੋ, ਆਮਲੇ ਦਾ ਅਚਾਰ ਵੀ ਖਾ ਸਕਦੇ ਹੋ। ਡੇਲੀ ਇੱਕ ਆਮਲਾ ਕੰਜ਼ਿਊਮ ਜ਼ਰੂਰ ਕਰੋ, ਜਿਵੇਂ ਮਰਜ਼ੀ ਕਰੋ, ਅਚਾਰ ਖਾਓ, ਮੁਰੱਬਾ ਖਾਓ, ਜਿਹੜਾ ਕੁਛ ਮਰਜ਼ੀ ਖਾਓ। ਹੇਅਰ ਫੋਲ ਨੂੰ ਇਹ ਜੜੋਂ ਖਤਮ ਕਰਦਾ ਹੈ, ਇਹਦੇ ਬਾਰੇ ਤਾਂ ਤੁਹਾਨੂੰ ਪਤਾ ਹੀ ਹੈ ਹਨਾ, ਜੜੋਂ ਖਤਮ ਕਰਦਾ ਹੈ, ਕਿਆ ਕਹਿੰਦੇ ਤੁਹਾਡੀ ਹੇਅਰ ਗਰੋਥ ਨੂੰ ਬੂਸਟ ਕਰਦਾ ਆ, ਵਾਲ ਨੂੰ ਸਿਲਕੀ ਸ਼ਾਈਨੀ ਬਣਾਉਂਦਾ ਆ, ਬਹੁਤ ਜ਼ਿਆਦਾ ਫਾਇਦੇ ਨੇ, ਹੈਲਥ ਲਈ ਵੀ ਇਹਦੇ ਬਹੁਤ ਫਾਇਦੇ ਨੇ, ਠੀਕ ਹੈ। ਤੇ ਆਪਣਾ ਤੀਜਾ ਹੈਗਾ ਹਿਬਿਸਕਸ ਪਾਊਡਰ। ਹਿਬਿਸਕਸ ਪਾਊਡਰ ਇੱਕ ਗੁੜਹਲ ਦੇ ਫੁੱਲਾਂ ਦਾ ਪਾਊਡਰ ਹੈ। ਮੈਂ ਤੁਹਾਨੂੰ ਸਾਈਡ ਤੇ ਵੀਡੀਓ ਦਿਖਾ ਦੂੰਗੀ, ਮੈਨੂੰ ਕਿਤੇ ਫੁੱਲ ਦਿਖ ਗਏ ਸੀਗੇ ਤੇ ਮੈਂ ਉਹ ਤੋੜਨ ਲੱਗ ਗਈ ਸੀ, ਤੁਹਾਨੂੰ ਦਿਖਾ ਦੂੰਗੀ ਮੈਂ ਸਾਈਡ ਤੇ ਛੋਟੀ ਜਿਹੀ ਵੀਡੀਓ। ਤੇ ਇਹਦੇ ਵਿੱਚ ਵਿਟਾਮਿਨ ਸੀ ਬਹੁਤ ਵਧੀਆ ਮਾਤਰਾ 'ਚ ਹੁੰਦਾ ਆ, ਠੀਕ ਹੈ, ਜਿਹੜਾ ਕਿ ਸਾਡੇ ਵਾਲਾਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਸਕਿਨ ਤੇ ਵੀ ਆਪਾਂ ਲਗਾ ਸਕਦੇ ਹਾਂ ਵਿਟਾਮਿਨ ਸੀ, ਇਹ ਸਕਿਨ ਲਈ ਵੀ ਬਹੁਤ ਜ਼ਰੂਰੀ ਹੈ, ਠੀਕ ਹੈ। ਤੇ ਇਹਦੇ 'ਚ ਇੱਕ ਐਵੇਂ ਦੀ ਸ਼ਮਤਾ ਹੁੰਦੀ ਆਪਣੇ ਵਾਲਾਂ ਨੂੰ ਵੋਲੀਊਮ ਦਿੰਦਾ ਆ। ਜਿਵੇਂ ਆਪਾਂ ਉਹ ਨਹੀਂ ਕਰਾਉਂਦੇ ਹੈਗੇ ਹਨਾ, ਕੋਈ ਟਰੀਟਮੈਂਟ ਕਰਾਉਂਦੇ ਆ, ਐਂ ਕਹਿੰਦੇ ਕਿੰਨਾ ਬਾਉਂਸ ਜਿਹਾ ਆਇਆ ਹੋਇਆ, ਉਹ ਦਿੰਦਾ ਆ ਹਿਬਿਸਕਸ ਪਾਊਡਰ ਜਿਹੜਾ ਗੁੜਹਲ ਦੇ ਫੁੱਲਾਂ ਦਾ। ਹੇਅਰ ਦੀ ਹੈਲਥ ਲਈ ਬਹੁਤ ਵਧੀਆ ਆ, ਇਹਦੀ ਹੈਲਥ ਨੂੰ ਲੌਂਗ ਟਾਈਮ ਲਈ ਬਣਾ ਕੇ ਰੱਖਦਾ ਆ, ਠੀਕ ਹੈ। ਤੇ ਜਿਹੜਾ ਆਪਣਾ ਕਲਰ ਹੈ, ਆਪਣੇ ਵਾਲਾਂ ਦਾ ਨੈਚੁਰਲ ਕਲਰ ਹੈ, ਉਹਨੂੰ ਬਣਾ ਕੇ ਰੱਖਣ ਵਿੱਚ ਕਾਫੀ ਟਾਈਮ ਤੱਕ ਆਪਣੀ ਮਦਦ ਕਰਦਾ ਹੈ, ਡੈਂਡਰਫ ਨੂੰ ਵੀ ਇਹ ਖਤਮ ਕਰਦਾ ਹੈ, ਠੀਕ ਹੈ। ਤੇ ਦਹੀਂ, ਦਹੀਂ ਬਾਰੇ ਤੁਹਾਨੂੰ ਕੀ ਦੱਸਾਂ, ਸਕਿਨ ਤੇ ਵੀ ਲਾਓ, ਵਾਲਾਂ ਤੇ ਵੀ ਲਾਓ, ਐਵੇਂ ਵਾਲ ਕੱਲੇ ਕੱਲੇ ਹੋ ਜਾਣਗੇ, ਸਿਲਕੀ ਸ਼ਾਈਨੀ ਹੋ ਜਾਣਗੇ, ਤੁਸੀਂ ਦੇਖਦੇ ਰਹਿ ਜਾਓਗੇ, ਠੀਕ ਹੈ। ਕੰਡੀਸ਼ਨਰ ਦਾ ਵੀ ਕੰਮ ਕਰਦਾ ਇਹ, ਨੈਚੁਰਲ ਕੰਡੀਸ਼ਨਰ ਹੈ ਕੱਲਾ ਦਹੀਂ। ਦਹੀਂ ਲਗਾ ਕੇ ਦੇਖਿਓ ਇੱਕ ਵਾਰ, ਉਹ ਤੋਂ ਬਾਅਦ ਅੱਧੇ ਘੰਟੇ ਬਾਅਦ ਸਿਰ ਧੋ ਲਓ, ਫਿਰ ਦੇਖਿਓ ਕਮਾਲ, ਠੀਕ ਹੈ। ਕੈਸਟਰੋਲ ਆਇਲ, ਹੁਣ ਆਪਾਂ ਇੰਨੀਆਂ ਸਾਰੀਆਂ ਚੀਜ਼ਾਂ ਪਾਈਆਂ ਏ, ਜ਼ਾਹਿਰ ਜਿਹੀ ਗੱਲ ਹੈ ਆਪਣੇ ਵਾਲ ਡਰਾਈ ਹੋਣਗੇ ਜੀ, ਤੇ ਉਹਦਾ ਮੋਇਸਚਰਾਈਜ਼ਰ ਬਰਕਰਾਰ ਰੱਖਣ ਲਈ ਆਪਾਂ ਕੈਸਟਰੋਲ ਆਇਲ ਕਰਿਆ ਏ, ਠੀਕ ਹੈ, ਇਹਦੇ 'ਚ ਮਿਲਾਇਆ ਏ। ਤੇ ਇਹਦੇ ਬਹੁਤ ਜ਼ਿਆਦਾ, ਇਹ ਬਹੁਤ ਹੀ ਪਾਵਰਫੁਲ ਹੈ, ਇਹਨੂੰ ਆਪਾਂ ਇਕੱਲੇ ਨੂੰ ਨਹੀਂ ਯੂਜ਼ ਕਰ ਸਕਦੇ ਹੈਗੇ, ਹਮੇਸ਼ਾ ਕਿਸੇ ਨਾ ਕਿਸੇ ਬੇਸ ਨਾਲ ਆਪਾਂ ਡਾਇਲਿਊਟ ਕਰਕੇ ਯੂਜ਼ ਕਰਦੇ ਆ ਇਹਨੂੰ, ਠੀਕ ਹੈ। ਤੇ ਇਹ ਇੱਕ ਮੋਇਸਚਰਾਈਜ਼ਰ ਬਹੁਤ ਹੀ ਵਧੀਆ ਹੈ, ਹੇਅਰ ਗਰੋਥ ਨੂੰ ਵੀ ਬੂਸਟ ਕਰਦਾ ਆ, ਲੇਕਿਨ ਆਪਾਂ ਇਹਨੂੰ ਇਹਨੂੰ ਵਰਤਣ ਦਾ ਸਹੀ ਤਰੀਕਾ ਆਉਣਾ ਚਾਹੀਦਾ ਆ, ਠੀਕ ਹੈ। ਤੇ ਇਹ ਸੀਗੇ ਆਪਣੇ ਪੰਜ ਇਨਗਰੀਡੀਐਂਟ, ਬਹੁਤ ਹੀ ਵਧੀਆ ਇਨਗਰੀਡੀਐਂਟ ਨੇ, ਠੀਕ ਹੈ। ਤੇ ਇਹ ਤੁਸੀਂ ਲੈ ਲੈਣੇ ਆ। ਇਹਦੀ ਮੈਂ ਸਾਰਿਆਂ ਦੀ ਕੁਆਂਟੀਟੀ ਤੁਹਾਨੂੰ ਇਹਦੇ 'ਚ ਦੱਸ ਦੂੰਗੀ ਕਿ ਮੈਂ ਕਿੰਨੇ ਕਿੰਨੇ ਲਿੱਤੇ ਆ, ਠੀਕ ਹੈ, ਇੱਕ ਪਾਸੇ ਦੱਸ ਦੂੰਗੀ ਤੁਹਾਨੂੰ। ਤੇ ਇਹ ਆਪਣਾ ਸੁਪਰ ਹੇਅਰ ਮਾਸਕ ਜਾਂ ਕਹਿ ਲਓ ਸੁਪਰ ਡੂਪਰ ਟਰੀਟਮੈਂਟ, ਸੈਲੂਨ ਦੇ ਟਰੀਟਮੈਂਟ ਤੋਂ ਵੀ ਕਿਤੇ ਉੱਪਰ ਜਾ ਕੇ ਤਿਆਰ ਹੋ ਗਿਆ ਹੈ, ਠੀਕ ਹੈ। ਇਹਨੂੰ ਆਪਾਂ ਸਿਰਫ ਤੀਹ ਮਿੰਟ ਲਗਾ ਕੇ ਰੱਖਣਾ, ਕਿਵੇਂ ਲਗਾਉਣਾ ਦੇਖ ਲਓ ਜੀ। ਮੈਂ ਥੋੜ੍ਹਾ ਜਿਹਾ ਦਹੀਂ ਘੱਟ ਪਾਇਆ ਸੀਗਾ, ਉਸ ਤੋਂ ਬਾਅਦ ਇਹ ਥੋੜ੍ਹਾ ਜਿਹਾ ਨਾ ਥਿੱਕ ਹੋ ਗਿਆ ਸੀ, ਤੇ ਉਸ ਤੋਂ ਬਾਅਦ ਜਿਹੜਾ ਮੇਰਾ ਮੇਥੀ ਦਾ ਪਾਣੀ ਬਚਿਆ ਹੋਇਆ ਸੀ ਮੈਂ ਉਹ ਪਾਇਆ ਸੀ ਇਹਦੇ 'ਚ, ਜਿਹੜਾ ਹੋਰ ਬਚ ਗਿਆ ਸੀ। ਤੇ ਇਹਨੂੰ ਥੋੜ੍ਹਾ ਜਿਹਾ ਮਤਲਬ ਪਤਲਾ ਹੀ ਰੱਖਿਓ, ਕਿਉਂਕਿ ਲਾਉਂਦੇ ਲਾਉਂਦੇ ਵੀ ਥੋੜ੍ਹਾ ਜਿਹਾ ਥਿੱਕ ਹੋਈ ਜਾਂਦਾ ਆ, ਹਨਾ, ਗਾੜ੍ਹਾ ਗਾੜ੍ਹਾ ਜਿਹਾ ਹੋਈ ਜਾਂਦਾ, ਥੋੜ੍ਹਾ ਜਿਹਾ ਪਤਲਾ ਰੱਖਿਓ। ਚੰਗੀ ਤਰ੍ਹਾਂ ਆਪਣੇ ਜੜ੍ਹਾਂ ਵਿੱਚ ਐਵੇਂ ਐਵੇਂ ਆਪਾਂ ਉਹ ਕਰ ਲੈਣਾ, ਜਿਵੇਂ ਸਾਈਡ ਤੇ ਮੈਂ ਦਿਖਾ ਰਹੀ ਹਾਂ, ਠੀਕ ਹੈ, ਹਲਕੇ ਜਿਹੇ ਹੱਥਾਂ ਨਾਲ। ਤੇ ਆਪਾਂ ਚੰਗੀ ਤਰ੍ਹਾਂ ਆਪਣੀ ਲੈਂਥ ਤੇ ਵੀ ਲਗਾ ਲੈਣਾ ਇਹਨੂੰ, ਠੀਕ ਹੈ। ਤੇ ਚੰਗੀ ਤਰ੍ਹਾਂ ਆਪਾਂ ਲਗਾ ਕੇ ਆਪਾਂ ਇਹਨੂੰ ਅੱਧੇ ਘੰਟੇ ਲਈ ਰੱਖਣਾ ਆ। ਉਸ ਤੋਂ ਬਾਅਦ ਆਪਾਂ ਆਪਣੇ ਹੇਅਰ ਵਾਸ਼ ਕਰ ਦੇਣੇ ਆ, ਠੀਕ ਹੈ ਜੀ। ਹੇਅਰ ਵਾਸ਼ ਕਰਨ ਤੋਂ ਬਾਅਦ ਆਪਾਂ ਆਪਣੇ ਵਾਲਾਂ ਨੂੰ ਨੈਚੁਰਲੀ ਸੁੱਕਣ ਦੇਣਾ ਆ, ਠੀਕ ਹੈ। ਨੈਚੁਰਲੀ ਸੁੱਕਣ ਤੋਂ ਬਾਅਦ ਆਪਾਂ ਉਹ 'ਤੇ ਕੋਈ ਵੀ ਸੀਰਮ ਅਪਲਾਈ ਕਰ ਲੈਣਾ ਹੈ, ਠੀਕ ਹੈ ਜੀ। ਮੇਰੇ ਵਾਲ ਹਲੇ ਗਿੱਲੇ ਨੇ ਕਿਉਂਕਿ ਜੋਬ ਤੋਂ ਆਉਂਦੇ ਸਾਰ ਮੈਂ ਆਪਣਾ ਇਹ ਹੇਅਰ ਮਾਸਕ ਲਗਾਇਆ, ਠੀਕ ਹੈ। ਉਸ ਤੋਂ ਬਾਅਦ ਮੈਂ ਹੁਣੀ ਨਹਾ ਕੇ ਹਟੀ ਹਾਂ ਤੇ ਮੇਰੇ ਵਾਲ ਸੁੱਕੇ ਨੇ ਹਲੇ, ਮੈਂ ਐਵੇਂ ਜੂੜਾ ਕੀਤਾ ਹੋਇਆ ਏ, ਠੀਕ ਹੈ। ਸੁਕਾਉਂਗੀ ਤਾਂ ਸ਼ੋਰਟ 'ਚ ਵੀਡੀਓ ਤੁਹਾਨੂੰ ਮੈਂ ਦੱਸ ਦੂੰਗੀ, ਹਨਾ, ਦਿਖਾ ਦੂੰਗੀ ਤੁਹਾਨੂੰ ਵੀ ਕਿਵੇਂ ਦੇ ਹੋਏ ਨੇ ਹੇਅਰ। ਤੇ ਇੱਕ ਥੋੜੀ ਜੀ ਜ਼ਰੂਰੀ ਗੱਲ ਤੁਹਾਨੂੰ ਦੱਸਦਾ, ਇਹਦੇ ਨਾਲ ਛੋਟੇ ਛੋਟੇ ਕਣ ਵਾਲਾਂ 'ਚ ਫਸ ਜਾਣਗੇ, ਡਰਨ ਦੀ ਲੋੜ ਨਹੀਂ ਹੈਗੀ। ਪਹਿਲਾਂ ਤਾਂ ਖੁੱਲੇ 'ਚ ਪਾਣੀ ਨਾਲ ਸਿਰ ਧੋ ਲਓ, ਉਸ ਤੋਂ ਬਾਅਦ ਨਾ ਸੁੱਕਣ ਦਾ ਵੇਟ ਕਰਿਓ, ਗਿੱਲੇ ਵਾਲਾਂ ਨੂੰ ਨਹੀਂ ਵਾਹੁਣਾ ਹੈਗਾ। ਜਦੋਂ ਆਪਾਂ ਕੰਘੇ ਨਾਲ ਵਾਹਾਂਗੇ, ਉਹ ਸਾਰੇ ਗ੍ਰੈਨੂਅਲ ਨੇ ਜਿਹੜੇ ਛੋਟੇ ਛੋਟੇ ਕਣ ਨੇ ਉਹ ਨਿਕਲ ਜਾਣਗੇ, ਇਹ 'ਚ ਡਰਨ ਦੀ ਕੋਈ ਗੱਲ ਨਹੀਂ ਹੈਗੀ, ਠੀਕ ਹੈ। ਤੇ ਇਹ ਸੀਗਾ ਅੱਜ ਆਪਣਾ ਸੁਪਰ ਡੂਪਰ ਹੇਅਰ ਮਾਸਕ। ਇਹ ਮੈਨੂੰ ਲੱਗਿਆ ਕਿ ਆਪਣੇ ਸੱਤ ਡੇ ਹੇਅਰ ਗਰੋਥ ਚੈਲੰਜ ਵਿੱਚ ਜ਼ਰੂਰ ਸ਼ਾਮਿਲ ਕਰਨਾ ਚਾਹੀਦਾ ਸੀ, ਇਸ ਲਈ ਮੈਂ ਸ਼ਾਮਿਲ ਕੀਤਾ ਹੈ। ਮੈਨੂੰ ਵੀ ਥੋੜਾ ਜਿਹਾ ਔਖਾ ਲੱਗਿਆ ਸੀ ਕਿਉਂਕਿ ਮੈਂ ਕੰਮ ਤੋਂ ਆਈ ਸੀਗੀ ਜੋਬ ਤੋਂ, ਤੇ ਫਿਰ ਉਸ ਤੋਂ ਬਾਅਦ ਮੈਨੂੰ ਆਹ ਛੇਤੀ ਛੇਤੀ ਮਹਾ ਨਹੀਂ ਅੱਜ ਵੀਡੀਓ ਪਾਣੀ ਓ ਪਾਣੀ ਹੈ, ਮੈਂ ਆਪਣੇ ਸਬਸਕ੍ਰਾਈਬਰ ਨੂੰ ਐਵੇਂ ਥੋੜੀ ਉਹਦੇ 'ਚ ਰੱਖ ਸਕਦੀ ਹਾਂ, ਹਨਾ। ਤੇ ਇਸ ਕਰਕੇ ਮੈਂ ਤੁਹਾਡੇ ਲਈ ਵੀਡੀਓ ਬਣਾਈ ਆ, ਤੁਸੀਂ ਯੂਜ਼ ਕਰਕੇ ਜ਼ਰੂਰ ਦੇਖੋ। ਤੇ ਜੇ ਤੁਸੀਂ ਹੁਣ ਤੋਂ ਹੀ ਲਗਾਤਾਰ ਮੈਨੂੰ ਦੇਖ ਦੇਖ ਕੇ ਜਿਵੇਂ ਜਿਵੇਂ ਮੈਂ ਕਰਦੀ ਹਾਂ ਉਵੇਂ ਉਵੇਂ ਕਰੀ ਜਾਓ। ਜੇ ਤੁਹਾਡੇ ਵਾਲਾਂ ਦੀ ਲੈਂਥ ਨਾ ਨਾ ਵੱਧ ਗਈ ਛੇ ਮਹੀਨਿਆਂ 'ਚ ਤਾਂ ਤੁਸੀਂ ਮੈਨੂੰ ਕਿਹੋ। ਹੁਣ ਆਪਣੇ ਵਾਲਾਂ ਦੀ ਫੋਟੋ ਖਿੱਚ ਲਓ ਤੇ ਛੇ ਮਹੀਨਿਆਂ ਬਾਅਦ ਆਪਣੇ ਵਾਲਾਂ ਦੀ ਫੋਟੋ ਦੇਖਿਓ, ਫਿਰ ਤੁਹਾਨੂੰ ਲੱਗੂਗਾ ਵੀ ਹਾਂ ਕਾਫੀ ਲੈਂਥ ਵੱਧ ਗਈ ਹੈ। ਇਹ ਮੇਰੇ ਖੁਦ ਦੇ ਟਰਾਈ ਕੀਤੇ ਹੋਏ ਨੁਸਖੇ ਨੇ, ਇਸ ਲਈ ਮੈਂ ਤੁਹਾਨੂੰ ਦੱਸ ਰਹੀ ਹਾਂ, ਮੇਰਾ ਐਕਸਪੀਰੀਅੰਸ ਹੈ। ਮੈਂ ਐਵੇਂ ਤਾਂ ਨਹੀਂ ਹੈਗੀ ਕਿਤੇ ਦੇਖ ਕੇ ਤੁਹਾਨੂੰ ਬਣਾ ਕੇ ਦੱਸ ਦਿੰਦੀ ਹਾਂ, ਮੈਂ ਲਗਾਨੀ ਵੀ ਹਾਂ, ਮੈਂ ਆਪਣੇ ਤੇ ਯੂਜ਼ ਵੀ ਕਰਦੀ ਹਾਂ, then ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ, ਠੀਕ ਹੈ ਜੀ। ਤੇ ਆਪਣਾ ਪਿਆਰ ਮੈਨੂੰ ਦਿੰਦੇ ਰਹੋ। ਵੀਡੀਓ ਆਪਾਂ ਲੰਬੀ ਨਹੀਂ ਕਰਨੀ ਹੈਗੀ, ਠੀਕ ਹੈ ਜੀ, ਲੰਬੀ ਵੀਡੀਓ ਤੁਹਾਨੂੰ ਦੇਖਣੀ ਪਸੰਦ ਨਹੀਂ ਹੈਗੀ ਜੀ, ਹਨਾ। ਤੇ ਅੱਜ ਲਈ ਬਸ ਇੰਨਾ ਹੀ, ਇਹਨੂੰ ਜ਼ਰੂਰ ਅਪਲਾਈ ਕਰਿਓ, ਠੀਕ ਹੈ। ਰਿਜ਼ਲਟ ਮੈਂ ਤੁਹਾਨੂੰ ਕਿੰਨਾ ਕੁ ਰਿਜ਼ਲਟ ਆਇਆ ਏ ਮੈਂ ਤਾਂ ਤੁਹਾਨੂੰ ਦਿਖਾਉਂਗੀ, ਸ਼ੋਰਟ ਵੀਡੀਓ 'ਚ ਦਿਖਾ ਦੂੰਗੀ, ਹੁਣ ਵੀਡੀਓ ਲੰਬੀ ਹੋ ਜੂਗੀ, ਹਨਾ। ਤੇ ਜੇ ਕਿਸੇ ਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਠੀਕ ਹੈ। ਤੇ ਹੋਰ ਵੀ ਬਹੁਤ ਸਾਰਾ ਪਿਆਰ ਮੈਨੂੰ ਦਿੰਦੇ ਰਹੋ, ਠੀਕ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਦੇਖਦੇ ਹਾਂ ਕਿਸ ਟੌਪਿਕ ਤੇ ਆਉਂਦੀ ਹੈ। ਤੁਸੀਂ ਰਿਕੁਐਸਟ ਵੀ ਪਾ ਸਕਦੇ ਹੋ ਵੀ ਇਸ ਟੌਪਿਕ ਤੇ ਵੀਡੀਓ ਲੈ ਕੇ ਆਓ, ਮੈਂ ਲੈ ਕੇ ਆਉਂਗੀ ਉਸ ਵੀਡੀਓ ਤੇ, ਠੀਕ ਹੈ। ਤੇ ਅੱਜ ਲਈ ਬਸ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।